ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਇਟੀ। ਠੀਕ ਹੈ ਜੀ, ਨਵੀਂ ਨਵੀਂ ਵੈਰਾਇਟੀ ਨੂੰ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ, ਕਮੈਂਟ ਵੀ ਕਰਿਆ ਕਰੋ। ਠੀਕ ਹੈ ਜੀ, ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਕੋਟੀਆਂ ਕਹਿ ਸਕਦੇ ਹੋ ਤੁਸੀਂ, ਟੌਪ ਕਹਿ ਸਕਦੇ ਹੋ, ਠੀਕ ਹੈ, ਜੋ ਵੀ ਤੁਹਾਨੂੰ ਵਧੀਆ ਲੱਗਦਾ, ਹੁੱਡੀ ਕਹਿ ਸਕਦੇ ਹੋ। ਜੋ ਮੇਰੇ ਕੋਲ ਹੈਗਾ ਮੈਂ ਤੁਹਾਨੂੰ ਦਿਖਾਨੀ ਆ ਰੈਡੀਮੇਡ ਦੀ ਵੈਰਾਇਟੀ। ਓਕੇ ਜੀ, ਇਹ ਆ ਗਿਆ ਜੀ ਆਪਣਾ ਗੋਲ ਗਲੇ ਦਾ ਟੌਪ ਆਏਗਾ, ਗਰਲਿਸ਼ ਲੁੱਕ ਆ, ਠੀਕ ਹੈ, ਪਤਲੀਆਂ ਪਤਲੀਆਂ ਕੁੜੀਆਂ ਵਾਸਤੇ ਜਾਂ ਕਿਸੇ ਨੂੰ ਵੀ, ਜਿਹਨੂੰ ਵੀ ਆ ਸਕਦਾ, ਸਟ੍ਰੈਚੇਬਲ ਤੇ ਹੁੰਦਾ ਹੀ ਆ। ਨੇਵੀ ਬਲੂ ਕਲਰ ਆ, ਪਰਲ ਵਰਕ ਹੋਇਆ ਉੱਪਰ, ਠੀਕ ਹੈ ਜੀ। ਬਾਜੂ ਬੂਜੂ ਬਹੁਤ ਸੋਹਣੇ ਬਣੇ ਹੋਏ ਆ, ਥੋੜਾ ਲੰਬਾ ਹੀ ਆ ਗਿਆ ਲੈਂਥ, ਠੀਕ ਹੈ, ਇੰਨਾ ਕੁ ਆਏਗਾ। ਜੀਨ ਦੇ ਨਾਲ ਵੇਅਰ ਕਰ ਸਕਦੇ ਹੋ, ਠੀਕ ਹੈ, ਤੇ ਕੋਟੀ ਦੀ ਤਰ੍ਹਾਂ ਵੀ ਤੁਸੀਂ ਵੇਅਰ ਕਰ ਸਕਦੇ ਹੋ। ਗੋਲ ਗਲੇ ਦੇ ਨਾਲ ਆਏਗਾ, ਠੀਕ ਹੈ ਜੀ। ਪ੍ਰਾਈਸ ਸਾਰੇ ਜਾਣੇ ਨੋਟ ਕਰ ਲਿਓ ਜੀ ਪਲੀਜ਼, ਪ੍ਰਾਈਸ ਅਲੱਗ-ਅਲੱਗ ਹੋਣਗੇ, ਠੀਕ ਹੈ, ਤੇ ਪ੍ਰਾਈਸ ਨੋਟ ਕਰਦੇ ਜਾਇਓ ਜਿਹਦਾ ਵੀ ਜਿੰਨਾ ਹੋਏਗਾ। ਓਕੇ ਜੀ, ਇਹਦਾ ਪ੍ਰਾਈਸ ਆਏਗਾ ਜੀ 400। ਓਕੇ, 400 ਆਏਗਾ ਇਹਦਾ ਪ੍ਰਾਈਸ। ਨੈਕਸਟ ਆ ਗਿਆ ਜੀ ਇਹਦੇ ਵਿੱਚ, ਇਹ ਵੀ ਬਹੁਤ ਹੀ ਪਿਆਰਾ ਜਿਹਾ ਟੌਪ ਆ, ਠੀਕ ਹੈ। ਇਹਦੇ ਉੱਪਰ ਬਣੀ ਹੋਈ ਹੈ ਇੱਕ ਬੇਬੀ ਗਰਲ, ਠੀਕ ਹੈ, ਤੇ ਥੋੜਾ ਜਿਹਾ ਇੱਥੇ ਵੀ ਕੰਮ ਹੋਇਆ ਇਹਦੇ ਉੱਪਰ, ਬਾਰਡਰ ਦੇ ਉੱਪਰ ਬਣਿਆ ਹੋਇਆ, ਗੋਲ ਆਏਗਾ ਨੀਚੇ ਇਸ ਤਰ੍ਹਾਂ, ਬਾਜੂ ਬਹੁਤ ਪਿਆਰੇ ਬਣੇ ਹੋਏ ਆ, ਠੀਕ ਹੈ। ਤੇ ਇਹ ਮਤਲਬ ਐਲ ਸਾਈਜ਼ ਜਾਂ ਬੱਚਿਆਂ ਨੂੰ ਕਿਸੇ ਨੂੰ ਵੀ ਆ ਜਾਏਗਾ, ਸਟ੍ਰੈਚੇਬਲ ਤੇ ਹੈਗਾ ਆ, ਠੀਕ ਹੈ। ਜੀਨ ਦੇ ਨਾਲ ਵੇਅਰ ਕਰ ਸਕਦੇ ਹੋ, ਕੱਲਾ ਵੀ ਇਸ ਤਰ੍ਹਾਂ ਵੀ ਸੂਟ ਦੇ ਨਾਲ ਵੀ ਵੇਅਰ ਕਰ ਸਕਦੇ ਹੋ। ਇਹ ਤੁਸੀਂ ਦੇਖ ਲੈਣਾ ਕਿ ਤੁਹਾਨੂੰ ਕਿਵੇਂ ਦਾ, ਹਨਾ। ਬੱਚਿਆਂ ਨੂੰ ਤੇ ਆ ਹੀ ਜਾਏਗਾ, 12-14 ਸਾਲ ਦੀਆਂ ਬੱਚਿਆਂ ਨੂੰ। ਇਹਦਾ ਪ੍ਰਾਈਸ ਵੀ ਆਏਗਾ 400। ਵਿੱਚ ਨੈਕਸਟ ਕਲਰ ਆਏਗਾ ਜੀ ਗ੍ਰੇ ਕਲਰ। ਕਾਫੀ ਕਲਰ ਆਏ ਹੋਏ ਸੀ ਪਰ ਹੁਣ ਇਹਦੇ ਵਿੱਚ ਇਹੀ ਕਲਰ ਬਚੇ ਹੋਏ ਆ। ਗ੍ਰੇ ਕਲਰ ਆ ਜਾਏਗਾ ਜੀ, ਠੀਕ ਹੈ। ਗਲਾ ਬਹੁਤ ਸੋਹਣਾ ਛੋਟਾ ਜਿਹਾ ਬਣਿਆ ਹੋਇਆ, ਇਸ ਕਰਕੇ ਬੱਚਿਆਂ ਨੂੰ ਵੀ ਆ ਜਾਏਗਾ, ਠੀਕ ਹੈ। ਇਸ ਤਰ੍ਹਾਂ ਬਾਜੂ ਬਣੇ ਹੋਏ ਆ, ਠੀਕ ਹੈ, 400। ਨੈਕਸਟ ਆ ਜਾਏਗਾ ਜੀ ਇਹ ਲਵੈਂਡਰ ਕਲਰ, ਓਕੇ, ਠੀਕ ਹੈ। ਇਹਦੇ ਵੀ ਇਸ ਤਰ੍ਹਾਂ ਬਾਜੂ ਬਣੇ ਹੋਏ, ਬਹੁਤ ਹੀ ਵਧੀਆ ਬਣਿਆ ਹੋਇਆ ਇਹ ਵੀ, ਠੀਕ ਹੈ ਜੀ। ਤੇ ਫਲਾਵਰ ਹਾਈਲਾਈਟ ਕੀਤਾ ਹੋਇਆ, 400 ਹੀ ਇਹਦਾ ਪ੍ਰਾਈਸ ਆਏਗਾ ਜੀ, ਠੀਕ ਹੈ। ਨੈਕਸਟ ਪੀਸ ਇਹਦੇ ਵਿੱਚ ਆਏਗਾ ਰੈੱਡ ਕਲਰ, ਠੀਕ ਹੈ। ਇਹਦੇ ਨਾਲ ਇਸ ਤਰ੍ਹਾਂ ਬਣੀ ਹੋਈ ਕਟਿੰਗ, ਠੀਕ ਹੈ, ਉੱਪਰ ਨੂੰ ਐਵੇਂ ਕਰਕੇ, ਤੇ ਤੁਸੀਂ ਦੇਖ ਲੈਣਾ ਕਿ ਤੁਹਾਨੂੰ ਡਿਜ਼ਾਈਨਿੰਗ ਐਵੇਂ ਦੀ ਚੱਲੇਗੀ ਤੇ ਫੇਰ ਹੀ ਤੁਸੀਂ ਇਹਨੂੰ ਆਰਡਰ ਕਰਨਾ। ਬਾਕੀ ਮੈਂ ਤੁਹਾਨੂੰ ਕਲੀਅਰ ਪਿਕ ਦਿਖਾ ਦਾਂਗੀ ਜਿਵੇਂ ਦੀ ਵੀ ਚਾਹੀਦੀ ਹੋਏਗੀ। ਓਕੇ ਜੀ, ਠੀਕ ਹੈ, 400 ਪ੍ਰਾਈਸ।
ਇਹ ਵੈਸੇ ਕੁੜੀਆਂ ਵਾਲਾ ਹੀ ਆਈਟਮ ਵਾ, ਠੀਕ ਹੈ। ਇੱਕ ਇਹ ਆ ਗਈ ਹੁੱਡੀ ਟਾਈਪ ਵੀ, ਬਹੁਤ ਪਿਆਰਾ ਪੀਸ ਬਣਿਆ ਹੋਇਆ, ਠੀਕ ਹੈ। ਤੇ ਇਹਦਾ ਵੀ ਪ੍ਰਾਈਸ ਆਏਗਾ 400। ਓਕੇ, ਇਸ ਤਰ੍ਹਾਂ ਕੈਪ ਲੱਗੀ ਹੋਈ ਆ, ਪਾਕਟ ਲੱਗੀ ਹੋਈ ਆ, ਨੀਚੇ ਬੈਕ ਸਾਈਡ ਇਲਾਸਟਿਕ ਲੱਗੀ ਹੋਈ ਹੈ। 400 ਇਹਦਾ ਪ੍ਰਾਈਸ ਆਏਗਾ। ਨੈਕਸਟ ਆ ਜਾਏਗੀ ਜੀ ਇਸ ਤਰ੍ਹਾਂ ਹੁੱਡੀ, ਐਮ ਸਾਈਜ਼ ਆਏਗਾ ਜੀ। ਇਹ ਵੀ ਕੁੜੀਆਂ ਨੂੰ ਹੀ ਪਾਉਣ ਵਾਲਾ ਹੈ, ਮਤਲਬ 14, 15 ਸਾਲ, 16 ਸਾਲ ਦੀਆਂ ਕੁੜੀਆਂ ਨੂੰ ਆ ਜਾਏਗਾ ਇਹ, ਠੀਕ ਹੈ। ਇਸ ਤਰ੍ਹਾਂ ਬਣੀ ਹੋਈ ਹੈ ਤੇ 400 ਹੀ ਆ ਜਾਏਗਾ ਇਹਦਾ ਪ੍ਰਾਈਸ। ਨਹੀਂ, ਸੌਰੀ, 300, ਇਹਦਾ ਪ੍ਰਾਈਸ 300 ਆਏਗਾ, ਠੀਕ ਹੈ। ਇਹ ਬਣਿਆ ਹੋਇਆ ਵੈਲਵਟ ਦੇ ਵਿੱਚ ਕ੍ਰੌਪ ਕਿ ਇਸ ਤਰ੍ਹਾਂ ਇਹ ਬਣਿਆ ਹੋਇਆ। ਨੀਚੇ ਦੀ ਤੁਹਾਨੂੰ ਹਾਈ ਨੈਕ ਵਗੈਰਾ ਜਾਂ ਕੁਝ ਲੌਂਗ ਟੀ-ਸ਼ਰਟ ਵੇਅਰ ਕਰਨੀ ਪਏਗੀ। ਬਹੁਤ ਪਿਆਰਾ ਬਣਿਆ ਹੋਇਆ ਹੈ, ਠੀਕ ਹੈ। ਇਹਦਾ ਪ੍ਰਾਈਸ ਵੀ 300 ਆਏਗਾ। ਓਕੇ ਜੀ। ਨੈਕਸਟ ਆਏਗਾ ਇਹ ਵਾਲਾ ਕਲਰ, ਲਵੈਂਡਰ ਕਲਰ ਆ ਗਿਆ ਆਪਣਾ, ਨੀਚੇ ਜਿਹੜੀ ਹੁੱਡੀ ਦਿਖਾਈ ਉਹਦੇ ਵਿੱਚ, ਠੀਕ ਹੈ। ਤੇ ਇਹਦਾ ਪ੍ਰਾਈਸ 400, ਠੀਕ ਹੈ ਜੀ। ਨੈਕਸਟ ਟੌਪ ਆ ਆਪਣੇ ਕੋਲ ਇਹ ਵਾਲਾ, ਇਹ ਬਹੁਤ ਵਧੀਆ ਕੁਆਲਿਟੀ ਚ ਸੁਪੀਰੀਅਰ, ਠੀਕ ਹੈ। ਇਹਦਾ ਪ੍ਰਾਈਸ ਆਏਗਾ ਜੀ 600 ਰੁਪਇਆ। ਓਕੇ, 600 ਆਏਗਾ ਇਹਦਾ ਪ੍ਰਾਈਸ। ਬਹੁਤ ਸੋਹਣੀ ਫਿਨਿਸ਼ਿੰਗ ਆ, ਸਟੱਫ ਬਹੁਤ ਹੀ ਪਿਆਰਾ ਹੈ। ਓਕੇ ਜੀ, ਇਹਦੇ ਵਿੱਚ ਵੀ ਇੱਕੋ ਹੀ ਪੀਸ ਆਪਣੇ ਕੋਲ ਬਚਿਆ ਹੋਇਆ। ਨੈਕਸਟ ਆਏਗਾ ਜੀ ਇਸ ਤਰ੍ਹਾਂ ਦੀ ਆਪਣੇ ਕੋਲ ਕੋਟੀ ਕਹਿ ਸਕਦੇ ਹੋ, ਟੌਪ ਕਹਿ ਸਕਦੇ ਹੋ, ਬੱਚਿਆਂ ਵਾਸਤੇ ਵੀ ਜਾਂ ਜਿਹੜੀਆਂ ਕੋਈ ਪਤਲੀਆਂ ਕੁੜੀਆਂ, ਕਿਉਂਕਿ ਸਟਿਚ ਬਿਲਕੁਲ ਨਹੀਂ ਆ, ਇਹ ਸਟਿਚ ਨਹੀਂ ਹੋਏਗਾ ਤੇ ਇਵੇਂ ਬਣਿਆ ਹੋਇਆ ਹੈ। ਓਕੇ, 550 ਆਏਗਾ ਜੀ ਇਹਦਾ ਪ੍ਰਾਈਸ। ਓਕੇ ਜੀ, 550। ਦੋ ਕਲਰ ਮਿਲ ਜਾਣਗੇ ਇਹਦੇ ਵਿੱਚ, ਕਲਰ ਮਿਲ ਜਾਏਗਾ ਵਾਲਾ ਤੇ 550 ਆਏਗਾ ਇਹਦਾ ਪ੍ਰਾਈਸ। ਓਕੇ ਜੀ, ਤੇ ਨੈਕਸਟ ਤੇ ਲਾਸਟ ਆਏਗਾ ਜੀ ਇਹ ਵਾਲਾ ਬਲੈਕ ਕਲਰ। ਓਕੇ ਜੀ, ਤੇ 500, 500 ਆਏਗਾ ਜੀ ਇਹਦਾ ਪ੍ਰਾਈਸ, ਠੀਕ ਹੈ ਜੀ। ਇਹ ਬਹੁਤ ਹੀ ਪਿਆਰੇ ਡਿਜ਼ਾਈਨ ਆ ਇਹਨਾਂ ਦੇ ਤੇ ਬਹੁਤ ਪਿਆਰੀ ਜੀ ਆਈਟਮ ਆ। ਜਿਹੜਾ ਵੀ ਤੁਹਾਨੂੰ ਪਸੰਦ ਹੈ, ਤੁਸੀਂ ਉਹਦਾ ਸਕਰੀਨਸ਼ਾਟ ਲੈਣਾ ਹੈ ਤੇ ਭੇਜਣਾ ਹੈ ਸਾਡੇ WhatsApp number ਤੇ, ਤੇ ਆਪਣਾ ਆਰਡਰ ਕਨਫਰਮ ਕਰਾ ਲੈਣਾ। Thank you, ਧੰਨਵਾਦ।